ਲੋੜਵੰਦ ਅੰਗਹੀਣਾਂ ਦੀ ਸੇਵਾ ਨੂੰ ਸਮਰਪਿਤ ਸਮਾਜ ਸੇਵੀ ਜਥੇਬੰਦੀ KL Chand welfare trust UK ਦੀ ਪੰਜਾਬ ਇਕਾਈ ਵੱਲੋਂ ਰੱਖੜੀ ਨੂੰ ਸਮਰਪਿਤ ਸਮਾਜ ਸੇਵੀ ਪ੍ਰੋਜੈਕਟ ਨੂੰ ਅਮਲੀ ਰੂਪ ਦਿੰਦਿਆਂ ਮੁਹੱਲਾ ਪ੍ਰੇਮਪੁਰਾ ਦੇ ਇੱਕ ਲੋੜਵੰਦ ਅੰਗਹੀਣ ਨੌਜਵਾਨ ਨੂੰ ਬੈਟਰੀ ਵਾਲੀ ਵੀਲਚੇਅਰ ਭੇਂਟ ਕੀਤੀ ਗਈ। ਟਰਾਈਸਾਈਕਲ ਦੇਣ ਸਮੇਂ ਨਗਰ ਸੁਧਾਰ ਟਰਸਟ ਫਗਵਾੜਾ ਦੇ ਚੇਅਰਮੈਨ ਜਰਨੈਲ ਨੰਗਲ ਅਤੇ ਬਲੱਡ ਬੈਂਕ ਫਗਵਾੜਾ ਦੇ ਪ੍ਰਧਾਨ ਮਲਕੀਅਤ ਸਿੰਘ ਰਘਬੋਤਰਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਜਰਨੈਲ ਨੰਗਲ ਨੇ ਟਰਸਟ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਕਿਹਾ ਕਿ ਲੋੜਵੰਦਾਂ ਅਤੇ ਖਾਸ ਤੌਰ ਤੇ ਅੰਗਹੀਣਾਂ ਦੀ ਸੇਵਾ ਸਹਾਇਤਾ ਕਰਨਾ ਪਰਮਾਤਮਾ ਦੀ ਸੱਚੀ ਇਬਾਦਤ ਹੈ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਮਲਕੀਤ ਸਿੰਘ ਰਘੋਤਰਾ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲ ਫਗਵਾੜਾ, ਔਰ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਜਸਵਿੰਦਰ ਜੀ ਠੇਕੇਦਾਰ ਜੀ ਅਕਾਲਗੜ੍ਹ ਤੋਂ, ਸਾਡੇ ਪੁਰਾਣੇ ਸਾਥੀ ਆ, ਬਹੁਤ ਦੇਰ ਅਸੀਂ ਤੁਹਾਡੇ ਨਾਲ 17 ਦੇ ਵਿੱਚ ਤੁਹਾਡੇ ਨਾਲ ਰਹੇ, ਔਰ ਸਤਿਕਾਰਯੋਗ ਸ਼ਿੰਗਾਰਾ ਰਾਮ ਜੀ, ਰਜਿੰਦਰ ਜੀ ਔਰ ਹੋਰ ਸਾਰੇ ਦਰਜਾ ਬਦਰਜਾ ਸਾਥੀਓ, ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਹੈ ਕਿ ਇਸ ਜਿਹੜਾ ਤੁਸੀਂ ਕਾਰਜ ਆ, ਮਨੁੱਖਤਾ ਦੀ ਸੇਵਾ ਦਾ ਜਿਹੜਾ ਕਾਰਜ ਆ, ਇਹਦੇ ਵਿੱਚ ਮੈਨੂੰ ਵੀ ਤੁਸੀਂ ਸ਼ਾਮਲ ਹੋਣ ਦਾ ਜਿਹੜਾ ਮੌਕਾ ਦਿੱਤਾ ਹੈ, ਇਹਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ। ਔਰ KL Chand welfare society, ਜਿਨ੍ਹਾਂ ਨੇ ਇਹ ਉਪਰਾਲਾ ਜਦੋਂ ਸ਼ੁਰੂ ਕੀਤਾ ਸੀ, ਮੈਨੂੰ ਯਾਦ ਹੈ ਜਦੋਂ ਪਹਿਲਾਂ ਜਿਹੜਾ ਤੁਹਾਡਾ ਫੰਕਸ਼ਨ ਬੜਾ ਵੱਡਾ ਹੋਇਆ ਸੀ, ਮੈਂ ਨਿਊਜ਼ ਹੀ ਦੇਖੀ, ਤੇ ਉਦੋਂ ਅਸੀਂ ਕਹਿੰਦੇ ਸੀ ਵੀ ਯਾਰ ਬਹੁਤ ਅੱਛਾ ਉਪਰਾਲਾ ਜਿਹੜਾ ਹੈਗਾ ਕੀਤਾ ਔਰ ਨਿਰੰਤਰ ਜਾਰੀ ਹੈ ਤੁਹਾਡੀਆਂ ਐਕਟੀਵਿਟੀਜ਼। ਔਰ ਇਹ ਆਮ ਕਿਸੇ ਬੰਦੇ ਮੇਰੇ ਵਰਗੇ ਦੇ ਤੇ ਵੱਸ ਦੀ ਗੱਲ ਹੈ ਨਹੀਂ, ਕਿਉਂਕਿ ਇਹ ਤਾਂ ਬਹੁਤ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਅਸੀਂ ਤਾਂ ਤੁਹਾਡੇ ਕੋਲੋਂ ਸਿੱਖਣ ਵਾਲੇ ਹੀ ਹਾਂ ਜੀ, ਕਿਉਂਕਿ ਅਸੀਂ ਤੁਹਾਡੇ ਵੱਲ ਦੇਖ ਦੇਖ ਕੇ ਕੋਸ਼ਿਸ਼ ਕਰੀਦੀ ਆ ਕੋਈ ਚੰਗਾ ਕਰੀਏ। ਔਰ ਇਹ ਜੋ ਤੁਸੀਂ ਉਪਰਾਲਾ ਕਰ ਰਹੇ ਹੋ, ਇਹ ਉਪਰਾਲਾ ਇਹ ਵਾਕਿਆ ਹੀ ਇਹ ਪਰਮਾਤਮਾ ਨੇ ਕਿਤੇ ਕੋਈ ਮਨੁੱਖ ਦੇ ਵਿੱਚ ਕਮੀ ਰਹਿ ਗਈ ਜਾਂ ਕਿਤੇ ਕੋਈ ਹਾਦਸੇ ਦਾ ਸ਼ਿਕਾਰ ਹੋ ਗਿਆ, ਕੋਈ ਸਰੀਰਕ ਤੌਰ ਤੇ ਇਸ ਤਰੀਕੇ ਨਾਲ ਬਾਕੀਆਂ ਦੇ ਬਰਾਬਰ ਨਹੀਂ ਹੈਗਾ, ਤੇ ਉਹਨੂੰ ਆਪਾਂ ਜੇ ਓਨਾ ਬਰਾਬਰ ਨਹੀਂ ਕਰ ਸਕਦੇ ਤਾਂ ਉਹਨੂੰ ਨਾਲ ਚੱਲਣ ਫਿਰਨ ਜੋਗਾ ਤੇ ਕਿਤੇ ਆਉਣ ਜਾਣ ਜੋਗਾ ਆਪਾਂ ਕਰ ਰਹੇ ਹਾਂ, ਤੇ ਇਹ ਬਹੁਤ ਵੱਡੀ ਗੱਲ ਹੈ। ਔਰ ਮੈਂ ਇਹ ਆਸ ਉਮੀਦ ਕਰਦਾ ਕਿ KL Chand welfare society, ਜਿਹੜੇ ਸਾਡੇ KL Chand ਸਾਹਿਬ UK ਤੋਂ ਜਿਹੜਾ ਇਸ ਸਭਾ ਨੂੰ, ਇਸ ਸੁਸਾਇਟੀ ਨੂੰ ਚਲਾ ਰਹੇ ਆ, ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਉਹ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਵਧੀਆ ਉਪਰਾਲੇ ਕਰਕੇ ਲੋਕਾਂ ਲਈ ਇੱਕ ਮਿਸਾਲ ਬਣੂਗੀ ਔਰ ਲੋਕ ਇਸ ਸੁਸਾਇਟੀ ਦੇ ਮਾਧਿਅਮ ਤੋਂ ਜਿਹੜਾ ਆ ਉਹ ਹੋਰ ਵੀ ਸਿੱਖ ਕੇ ਆਪਣੇ ਆਪ ਨੂੰ ਇਸ ਗੱਲ ਲਈ ਤਿਆਰ ਕਰਨਗੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਦਿਸ਼ਾ ਨਿਰਦੇਸ਼ ਹੀ ਹੈ ਇੱਕ ਕਿਸਮ ਦੇ ਸਾਡੇ ਲਈ, ਕਿਉਂਕਿ ਤੁਸੀਂ ਜਿੱਦਾਂ ਦੇ ਰਾਸਤੇ ਲੋਕਾਂ ਨੂੰ ਦਿਖਾ ਰਹੇ ਹੋ, ਉਸ ਤਰੀਕੇ ਦੇ ਨਾਲ ਲੋਕ ਕਿਸੇ ਦੇ ਮਨ ਦੇ ਵਿੱਚੋਂ ਫਿਰ ਸਵਾਲ ਉੱਠਦਾ ਵੀ ਮੈਂ ਵੀ ਯਾਰ ਇਸ ਦੇ ਵਿੱਚ ਯੋਗਦਾਨ ਪਾਵਾਂ। ਔਰ ਮੈਂ ਆਪਣੇ ਵੱਲੋਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਜਿੱਦਾਂ ਦੇ ਤੁਹਾਡੇ ਮਨੁੱਖਤਾ ਦੀ ਸੇਵਾ ਦੇ ਕੰਮ ਹੈਗੇ ਆ, ਉਹਦੇ ਵਿੱਚ ਅਸੀਂ ਜਿੱਥੇ ਵੀ ਜਿੰਨਾ ਵੀ ਹੋ ਸਕੇ ਤੁਹਾਡੇ ਨਾਲ ਜਿਹੜਾ ਆ ਆਪਣਾ ਯੋਗਦਾਨ ਪਾਵਾਂਗੇ। ਔਰ ਅੱਜ ਦਾ ਜਿਹੜਾ ਤੁਸੀਂ ਉਪਰਾਲਾ ਇਸ ਨੌਜਵਾਨ ਨੂੰ, ਮਿੱਠੂ ਜੀ ਨੂੰ, ਜਿਨ੍ਹਾਂ ਨੇ ਬਹੁਤ ਕਸ਼ਟਾਂ ਦੇ ਵਿੱਚ ਹੈਗੇ ਆ ਔਰ ਤੁਸੀਂ ਇਹਨਾਂ ਨੂੰ ਜਿਹੜਾ ਇਹ ਵੀਲ ਚੇਅਰ ਪ੍ਰੋਵਾਈਡ ਕਰਵਾਈ ਹੈ, ਇਹਦੇ ਨਾਲ ਇਹਨੂੰ ਕਾਫੀ ਹੌਸਲਾ ਮਿਲਿਆ ਔਰ ਇਹ ਜਿਹੜਾ ਹੌਸਲਾ ਆ, ਇਹਦੀਆਂ ਜਿਹੜੀਆਂ ਦੁਆਵਾਂ ਆ, ਇਹ ਯਕੀਨਨ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੀਆਂ ਔਰ ਤੁਹਾਡੀ ਇਸ ਸੁਸਾਇਟੀ ਨੂੰ ਹੋਰ ਵੀ ਅੱਗੇ ਵਧਾਉਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਲਕੀਤ ਸਿੰਘ ਰਗਬੋਤਰਾ ਨੇ ਖਾਸ ਤੌਰ ਤੇ ਟਰੱਸਟ ਦੇ ਸੰਸਥਾਪਕ KL Chand ਵੱਲੋਂ ਅਜਿਹੀ ਨੇਕ ਪਹਿਲ ਲਈ ਉਹਨਾਂ ਨੂੰ ਆਪਣੀਆਂ ਸ਼ੁਭ ਇੱਛਾਵਾਂ ਦਿੱਤੀਆਂ।
ਜੋ ਸਾਡੇ ਜਰਨੈਲ ਸਿੰਘ ਜੀ ਨੰਗਲ, ਚੇਅਰਮੈਨ ਇੰਪਰੂਵਮੈਂਟ ਟਰਸਟ ਫਗਵਾੜਾ, ਜਿਹੜੇ ਸਾਨੂੰ ਇਸ ਵਕਤ ਆ ਕੇ ਕਿਰਤਾਰਥ ਕਰ ਰਹੇ ਹਨ। ਔਰ ਸਤਿਕਾਰਯੋਗ ਮੇਰੇ ਭਰਾਓ, ਆਪਾਂ ਸਾਰੇ ਜਾਣਦੇ ਕਿ ਫਗਵਾੜਾ ਸਮਾਜਿਕ ਸੰਸਥਾਵਾਂ ਦਾ ਸ਼ਹਿਰ ਹੈ ਜੀ। ਚਾਹੇ ਨੰਗਲ ਜੀ ਤਾਂ ਪਿੰਡ ਦੇ ਨੰਗਲ ਦੇ ਆ, ਪਰ ਫਗਵਾੜੇ ਦੇ ਚੇਅਰਮੈਨ ਆ, ਇਸ ਲਈ ਸਾਡੇ ਨਾਲੋਂ ਜ਼ਿਆਦਾ ਫਗਵਾੜੇ ਨੂੰ ਇਹ ਜਾਣਦੇ ਆ ਜੀ। ਤੇ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ, ਚਾਹੇ ਕੋਈ ਸਾਡੇ ਇੰਟਰਨੈਸ਼ਨਲ ਲੈਵਲ ਦੀਆਂ ਤੇ ਚਾਹੇ ਸਾਡੇ ਪੰਜਾਬ ਲੈਵਲ ਦੀਆਂ, ਇੰਡੀਆ ਲੈਵਲ ਦੀਆਂ, ਇੱਥੇ ਗਲੀ ਮੁਹੱਲੇ ਦੀਆਂ ਸਮਾਜਿਕ ਸੰਸਥਾਵਾਂ ਵੀ ਹਨ, ਜਿਹੜੀਆਂ ਆਪਣੇ ਵੱਲੋਂ ਕੁਝ ਨਾ ਕੁਝ ਯੋਗਦਾਨ ਪਾ ਕੇ ਇਹ ਸਮਾਜ ਦੀ ਸੇਵਾ ਕਰ ਰਹੀਆਂ ਹਨ। ਔਰ ਉਹਨਾਂ ਸਾਰੀਆਂ ਸਮਾਜਿਕ ਸੰਸਥਾਵਾਂ ਦੇ ਵਿੱਚੋਂ ਜੇ ਨਿਵੇਕਲੀ ਸੰਸਥਾ ਹੈਗਾ ਤਾਂ ਚਾਂਦ ਵੈਲਫੇਅਰ ਸੁਸਾਇਟੀ ਹੈ। ਕੁਛ ਸਾਲ ਪਹਿਲਾਂ ਇਹ ਹੋਂਦ ਵਿੱਚ ਆਈ। ਸਤਿਕਾਰਯੋਗ KL ਚਾਂਦ, ਜਿਨ੍ਹਾਂ ਦੇਖੋ ਪ੍ਰਮਾਤਮਾ ਦੀ ਕਿਰਪਾ ਧੰਨ ਆ, ਉਹ ਧੰਨਤਾ ਦੇ ਪਾਤਰ ਆ, ਉਹਨਾਂ ਨੂੰ ਉਹਨਾਂ ਦੇ ਬੇਟੇ ਨੇ ਇਹੋ ਜਿਹੇ ਕੰਮ ਲਈ ਤੋਰਿਆ ਜੀ। ਸੋ ਉਹ ਬੇਟਾ ਪਰਮਾਤਮਾ ਨੂੰ ਪਿਆਰਾ ਹੋ ਗਿਆ। ਉਹ ਅੱਜ ਸਾਡੇ ਮਨ ਦੇ ਵਿੱਚ ਰੂੰ ਕੰਡੇ ਖੜੇ, ਉਹ ਧੰਨਤਾ ਦਾ ਪਾਤਰ ਆਪਣੇ ਪਿਓ ਨਾਲੋਂ ਵੀ ਜ਼ਿਆਦਾ ਹੈ। ਸੋ ਇਹ ਸਪੈਸ਼ਲ ਚਾਈਲਡ ਜਿਹੜੇ ਹੁਣ ਚਲੋ ਥੋੜ੍ਹਾ ਨੌਜਵਾਨ ਹੋ ਗਿਆ, ਪਰ ਹੈ ਤਾਂ ਸਪੈਸ਼ਲ ਹੈ। ਸਾਨੂੰ ਅੰਗ ਸਾਰਿਆਂ ਨੂੰ ਪਰਮਾਤਮਾ ਦਿੱਤੇ, ਪਰ ਇਹ ਕਿਸੇ ਨੇ ਤਰੀਕੇ ਨਾਲ ਇਹਨੂੰ ਸਪੈਸ਼ਲ ਰੱਬ ਨੇ ਬਣਾ ਦਿੱਤਾ।
ਟਰੱਸਟ ਦੇ ਸੂਬਾ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਅਤੇ ਹੋਰ ਪਤਵੰਤਿਆਂ ਨੇ ਸਾਰੇ ਆਏ ਹੋਏ ਸੱਜਣਾਂ ਅਤੇ ਸਮੂਹ ਸਹਿਯੋਗੀਆਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਅੱਗੇ ਵੀ ਅਜਿਹੀਆਂ ਸੇਵਾਵਾਂ ਜਾਰੀ ਰੱਖਣ ਦਾ ਭਰੋਸਾ ਦਿੱਤਾ।
ਇੱਕ ਲੋਕ ਭਲਾਈ ਦਾ ਕਾਰਜ ਕਰਨ ਜਾ ਰਿਹਾ ਹੈ। ਔਰ ਤੁਸੀਂ ਅਕਸਰ ਖਬਰਾਂ 'ਚ ਦੇਖਦੇ ਹੋਵੋਗੇ ਕਿ KL Chand welfare trust ਹਮੇਸ਼ਾ ਹੀ ਇਸ ਤਰ੍ਹਾਂ ਦੇ ਵਿਅਕਤੀ ਜੋ ਕਿ ਡਿਸੇਬਲ ਹਨ, ਉਹਨਾਂ ਦੇ ਨਾਲ ਹਮੇਸ਼ਾ ਖੜ੍ਹਾ ਹੋਇਆ ਹੈ। ਔਰ ਮੈਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜਰਨੈਲ ਨੰਗਲ ਜੀ, ਪ੍ਰਧਾਨ ਇੰਪਰੂਵਮੈਂਟ ਟਰਸਟ ਫਗਵਾੜਾ ਪਹੁੰਚੇ ਸਾਡੇ ਵਿੱਚ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਹ ਟਰਸਟ ਹੋਂਦ ਵਿੱਚ ਆਇਆ ਸੀ ਤਾਂ ਇੱਕੋ ਟਾਈਮ ਤੇ 80 ਵੀਲ ਚੇਅਰ ਤੇ ਟਰਾਈਸਾਈਕਲਸ ਦਿੱਤੇ ਸੀਗੇ। ਉਸ ਤੋਂ ਬਾਅਦ ਇਹ ਲਗਾਤਾਰ ਲੜੀ ਚੱਲਦੀ ਰਹੀ। ਇਸ ਦੇ ਬਹੁਤ ਵੱਡੇ ਸਬੂਤ ਸਾਡੇ ਵੱਡੇ ਭਾਜੀ ਮਲਕੀਤ ਸਿੰਘ ਰੋਤਰਾ ਜੀ ਖੜ੍ਹੇ ਹਨ, ਜਿਨ੍ਹਾਂ ਨੇ ਇਸ ਟਰਸਟ ਦੇ ਵਿੱਚ ਬਹੁਤ ਹੀ ਯੋਗਦਾਨ ਪਾਇਆ ਆਪਣਾ, ਬਹੁਤ ਸਮਾਂ ਦਿੰਦੇ ਆ। ਤੋ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਸ੍ਰੀ ਸ਼ਿੰਗਾਰਾ ਰਾਮ ਜੀ ਤੇ ਹੋਰ ਸਾਡੇ ਜੋ ਸੀਤਾ ਟੈਂਟ ਵਾਲੇ ਜੀ, ਤੋ ਅਸੀਂ ਦੁਬਾਰਾ ਫਿਰ ਤੁਹਾਡਾ ਔਰ ਆਪਣੇ ਟਰਸਟ ਦੇ ਜਿਹੜੇ ਸਾਡੇ ਮੁਖੀ ਆ ਸ਼੍ਰੀ KL Chand ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਵਿਦੇਸ਼ਾਂ ਦੀ ਧਰਤੀ ਤੋਂ ਬੈਠੇ ਇੱਥੇ ਹਾਰਾ ਨਾਰਾ ਮਾਰਦੇ ਹਨ ਆਪਣੇ ਭੈਣਾਂ ਭਰਾਵਾਂ ਲਈ।
Chand Welfare Trust registered UK team ਵੱਲੋਂ ਫਗਵਾੜਾ ਦੇ ਮਹੱਲਾ ਪ੍ਰੇਮਪੁਰਾ ਦੀ ਗਲੀ ਨੰਬਰ 11 ਦੇ ਵਿੱਚ ਮਿੱਠੂ ਜੀ ਦੇ ਘਰ ਟੀਮ ਪਹੁੰਚੀ ਆ। ਇਹਦੇ ਵਿੱਚ ਜਿੰਨੀਆਂ ਵੀ ਮੇਰੀਆਂ ਸਤਿਕਾਰਯੋਗ ਸ਼ਖਸੀਅਤਾਂ, ਥੋੜ੍ਹਾ ਜਿਹਾ ਟੈਲੀਫੋਨ ਕਰਕੇ ਇੰਨੀ ਗਰਮੀ ਟਾਈਮ ਤੇ ਉਹਨਾਂ ਨੂੰ ਬੁਲਾਇਆ, ਉਸੇ ਵੇਲੇ ਪਹੁੰਚ ਗਏ ਆ। ਮੈਂ ਆਪਣੇ ਦਿਲੋਂ ਬਹੁਤ ਧੰਨਵਾਦ ਕਰਦਾ ਸਾਡੇ ਸ਼ਹਿਰ ਦੇ ਸਤਿਕਾਰਯੋਗ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ, ਮੇਰੇ ਵੱਡੇ ਵੀਰ ਜੀ ਜਰਨੈਲ ਨੰਗਲ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸਾਡੇ ਆਪਣੇ ਬਲੱਡ ਬੈਂਕ ਫਗਵਾੜਾ ਦੇ ਪ੍ਰਧਾਨ ਸਾਹਿਬ ਮਲਕੀਤ ਸਿੰਘ ਰਬੋਤਰਾ ਜੀ, ਸਾਡੇ ਸੀਨੀਅਰ ਮੈਂਬਰ ਸ਼ਿੰਗਾਰਾ ਰਾਮ ਜੀ, ਅਕਾਲਗੜ੍ਹ ਤੋਂ ਜਸਵਿੰਦਰ ਸਿੰਘ ਠੇਕੇਦਾਰ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਹੋਰ ਪ੍ਰੈਸ ਮੀਡੀਆ ਦਾ, ਮਣੀ ਜੀ ਦਾ, ਹੋਰ ਸਾਰਿਆਂ ਦਾ, ਮੈਂ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਦੋਸਤੋ, ਇਹ ਜੋ ਉਪਰਾਲੇ ਹੈਗੇ ਆ, ਇਹ ਭਾਈ ਭੈਣਾਂ ਨੂੰ ਆਪਣਿਆਂ ਨੂੰ ਜਿੱਦਾਂ ਵੀ ਟਾਈਮ ਮਿਲਦਾ ਹੈਗਾ ਆ, ਆਪਣਾ ਤਨ ਮਨ ਧਨ ਨਾਲ ਜੋ ਵੀ ਸਰਦਾ ਹੈਗਾ, ਜ਼ਰੂਰ ਸੇਵਾ ਕਾਰਜਾਂ 'ਚ ਹਿੱਸਾ ਪਾਉਣਾ ਚਾਹੀਦਾ ਆ। ਤੇ ਮੈਂ ਬਹੁਤਾ ਨਾ ਬੋਲਦਾ ਹੋਇਆ, ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਧੰਨਵਾਦ, ਮਿਹਰਬਾਨੀ, thank you very much, ਮਿਹਰਬਾਨੀ।